ਖਬਰ ਆ ਰਹੀ ਹੈ ਕਿ ਕੁਝ ਨੌਜਵਾਨ ਗਏ ਸੀ ਬੇੜੀ ਦੇ ਵਿੱਚ ਕਿਸੇ ਪਰਿਵਾਰ ਨੂੰ ਪਾਣੀ ਦੇਣ ਵਾਸਤੇ, ਉਹ ਪਾਣੀ ਦੇ ਵਿੱਚ ਡੁੱਬ ਗਏ, ਬੇੜੀ ਤੇ ਗਏ ਸੀ ਬਲਕਿ। ਪਰ ਤੁਸੀਂ ਤੇ ਇੱਥੇ ਪੈਦਲ ਹੀ ਚੱਲ ਕੇ ਗਏ ਹੋ ਤੇ ਪੈਦਲ ਹੀ ਆ ਗਏ ਹੋ, ਤੁਸੀਂ ਜਾਨ ਨਹੀਂ ਲੱਗਦਾ ਕਿ ਜੋਖਮ ਦੇ ਵਿੱਚ ਪਾ ਕੇ ਗਏ?
ਜਦੋਂ ਸਰਕਾਰ ਕੋਲ ਹੈਗਾ ਕੱਖ ਨਹੀਂ ਤਾਂ ਅਸੀਂ ਕੀ ਕਰੀਏ? ਸਰਕਾਰ ਅੰਨੀ ਇਹਨੇ ਦਿਖਿਆ ਨਹੀਂ ਵੀ ਅੱਜ ਤੋਂ ਪਹਿਲਾਂ ਪਾਣੀ ਛੱਡ ਕੇ ਕੋਈ ਮਹੀਨਾ ਛੱਡ ਦਈਏ। ਇਹਨਾਂ ਨੂੰ ਪਤਾ ਸੀ ਪਾਣੀ ਆਉਣਾ ਵਾ ਤੇ ਝੋਨੇ ਦੀ ਬਰਬਾਦੀ ਕਿਉਂ ਕੀਤੀ ਇਹਨਾਂ ਨੇ? 4-4 ਹਜ਼ਾਰ ਰੁਪਇਆ ਸਾਨੂੰ ਮੁਆਵਜ਼ਾ ਦੇ ਗਏ ਤੇ ਮੂੰਹ ਹੀ ਪੂੰਝ ਤੇ। ਅੱਜ ਕੱਲ੍ਹ ਦੀਆਂ ਸਰਕਾਰਾਂ ਕਰਨ ਇਹ ਡਈਆਂ ਵਾ ਤੇ ਸੂੜੀ ਮਗਰੋਂ ਆਉਂਦੀ ਆ ਤੇ ਫੋਟੋਆਂ ਲਾਲ ਜੀ ਵਰਗੇ ਭੁੱਲਰ ਵਰਗੇ ਦਵਾ ਦਵ ਲਵਾਉਣ ਡੈ ਪੈਂਦੇ ਆ। ਇੱਥੇ ਕੁਛ ਵੀ ਜਿਹੜਾ ਵਾ ਸਰਕਾਰ ਦਾ ਕੋਈ ਵੀ ਨਹੀਂ ਮਨਾਉਂਦਾ ਜਿਹੜਾ ਚੰਗਾ ਵਾ, ਸਾਨੂੰ ਨਹੀਂ ਸਾਰ ਸਿੰਘ ਵਧੀਆ ਲੱਗੀ ਇੱਥੇ ਤੱਕ।
ਜਿਹੜੇ ਲੋਕਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਲੋਕਾਂ ਦੇ ਹਾਲਾਤ ਕਿਸ ਤਰੀਕੇ ਦੇ ਆ? ਕੀ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਤੁਸੀਂ ਆਪਣੇ ਸਵਾਲ ਸਾਹਮਣੇ ਰੱਖ ਰਹੇ ਹੋ, ਉੱਥੇ ਕੋਈ ਮੰਤਰੀ, ਕੋਈ ਵਿਧਾਇਕ, ਕੋਈ ਸਰਕਾਰ ਦਾ ਕਰਮਚਾਰੀ ਪਹੁੰਚਿਆ ਨਹੀਂ ਉੱਥੇ?
ਮੰਤਰੀ ਉਦੋਂ ਜਾਣੇ ਆ ਜਦੋਂ ਵੋਟਾਂ ਲੈਣੀਆਂ ਵਾ, ਹੁਣ ਕੋਈ ਸਾਰ ਨਹੀਂ ਕਿਸੇ ਮੰਤਰੀ ਨੂੰ ਹੈਗੀ। ਇਹ ਜੋ ਵੀ ਸਹਾਇਤਾ ਹੁੰਦੀ ਆ ਬਾਬੇ ਸਰਹੰਦੀ ਸਾਹਿਬ ਵੱਲੋਂ ਜਾਣ ਡਈ ਆ, ਬਾਬਾ ਸੁੱਖਾ ਸਿੰਘ ਵੱਲੋਂ, ਉਹ ਸਿੰਘ ਉਹ ਭੇਜਣ ਡਏ ਆ।
ਤੁਸੀਂ ਜਾ ਕੇ ਸਾਜੋ ਸਮਾਨ, ਰਾਸ਼ਨ ਪਾਣੀ ਦੇ ਆਏ ਹੋ ਉਹਨਾਂ ਦੇ ਕੋਲ, ਕੀ ਲੱਗਦਾ ਕਿ ਸੀਐਮ ਭਗਵੰਤ ਮਾਨ ਸਾਹਿਬ ਦਾ ਹੈਲੀਕਾਪਟਰ ਦਾ ਭੇਜਿਆ ਹੋਇਆ ਰਾਸ਼ਨ ਪਾਣੀ ਨਹੀਂ ਪਹੁੰਚਿਆ?
ਉੱਥੇ ਸਰ ਤੇਲ ਮੁੱਕ ਗਿਆ ਤੇ ਹੈਲੀਕਾਪਟਰ ਕਿੱਧਰ ਜਾਊਗਾ? ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਆ, ਉਹ ਸ਼ੋਸ਼ੇਬਾਜ਼ੀ ਆ, ਫੋਟੋਆਂ ਲਵਾਉਂਦੇ ਆ। ਸਾਡੇ ਤੱਕ ਕੋਈ ਇੱਥੇ ਤੱਕ ਖਬਰ ਨਹੀਂ ਆਈ, ਇਹੋ ਜਿਹਾ ਕੋਈ ਵੀ ਨਹੀਂ ਆਇਆ ਮੰਤਰੀ ਬਣਿਆ। ਇਹ ਲੋਕ ਵੇਖਦੇ ਆ ਵੀ ਅਸੀਂ ਅੱਜ 23 ਵਾਲਾ ਆ ਗਿਆ ਸੀ ਪਾਣੀ, ਹੁਣ 25 ਵਾਲਾ ਇੱਥੇ ਕੀ ਬਣੂਗਾ? ਬਣਨਾ ਕੀ ਆ, ਇਹੋ ਕੁਛ ਹੋਣਾ ਵਾ। ਸਰਕਾਰਾਂ ਦੇ ਪੱਲੇ ਕੱਖ ਨਹੀਂ ਆ। ਕਹਿੰਦੇ ਸਾਡੇ ਕੋਲ ਖਜ਼ਾਨਾ ਭਰਿਆ, ਖਜ਼ਾਨਾ ਕੀ ਕਰਨਾ ਸੀ? ਖਜ਼ਾਨਾ ਤੇ ਇਹਨਾਂ ਹੁਣ ਤਾਂ ਹੁਣ 25-25 ਹਜ਼ਾਰ ਰੁਪਇਆ ਲਾ ਕੇ ਫਸਲਾਂ ਦਾ ਗਰੀਬ ਬੈਠੇ ਆ, ਉੱਥੇ ਕੀ ਕੀਤਾ ਜਾਊਗਾ?
ਪੰਜਾਬ ਦੀ ਇੱਕ ਹੜ੍ਹਾਂ ਦੇ ਵਿੱਚ ਅਜਿਹੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਸੇਵਾਦਾਰ ਸਿੰਘ ਨੇ ਜਿਹੜੇ ਰਾਸ਼ਨ ਲੈ ਕੇ ਆਏ ਸੀ, ਪਰ ਇਹਨਾਂ ਨੇ ਰਾਸ਼ਨ ਹੈ ਜਿਹੜਾ ਉਹਨਾਂ ਹੜ੍ਹ ਪੀੜਤਾਂ ਦੇ ਘਰ ਘਰ ਦੇ ਵਿੱਚ ਜਾ ਕੇ ਦੇ ਕੇ ਆਂਦਾ ਹੈ। ਤਾਂ ਇਸੇ ਨੂੰ ਲੈ ਕੇ ਇਹ ਜਿਹੜੇ ਨੌਜਵਾਨ ਨੇ, ਜਿਹੜੇ ਪੰਜਾਬ ਦੇ ਜੰਮੇ ਨੇ, ਇਹਨਾਂ ਦੇ ਵੱਲੋਂ ਇਸ ਵੱਡੀ ਮੁਹਿੰਮ ਦੇ ਨਾਲ ਸਾਹਮਣਾ ਕਰਦਿਆਂ ਹੋਇਆਂ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਉਹਨਾਂ ਪੀੜਤ ਪਰਿਵਾਰਾਂ ਦੇ ਘਰਾਂ ਤੱਕ ਸੰਗਤ ਦੇ ਵੱਲੋਂ ਭੇਜਿਆ ਹੋਇਆ ਜਿਹੜਾ ਸਾਜੋ ਸਮਾਨ ਹੈ, ਰਾਸ਼ਨ ਪਾਣੀ ਹੈ, ਘਰਾਂ ਦੇ ਵਿੱਚ ਵੰਡ ਕੇ ਆਏ ਨੇ। ਗੱਲਬਾਤ ਕਰ ਲੈਂਦੇ ਕਿਹੜੀ ਜਗ੍ਹਾ ਤੋਂ ਆਏ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਦੱਸੋ ਕਿ ਨਾਮ ਕੀ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਪ੍ਰਭਜੀਤ ਸਿੰਘ, ਪਿੰਡ ਭੌਵਾਲ ਦੇ ਜੀ।
ਕੀ ਨਾਮ ਹੈ ਜੀ? ਕਿੱਥੋਂ ਦੇ ਰਹਿਣ ਵਾਲੇ ਹੋ? ਇਹ ਜਿੰਨੀ ਵੀ ਸੰਗਤ ਆਈ ਸਾਰੀ ਭੌਵਾਲ ਤੋਂ ਆਈ ਹੈ?
ਨਹੀਂ, ਇਹ ਕੁਛ ਪੱਟੀ ਤੋਂ ਆਈ ਆ, ਕੁਛ ਇਸ ਤਰ੍ਹਾਂ ਲਾਗੋਂ ਬੰਨਿਓ ਸੰਗਤ ਆਈ ਆ।
ਕਿਹੜਾ ਕਿਹੜਾ ਸਾਜੋ ਸਮਾਨ ਲੈ ਕੇ ਆਏ ਹੋ ਤੁਸੀਂ?
ਇਹ ਆਪਣੇ ਬਿਸਕੁਟ ਸੀ, ਕੁਰਕੁਰੇ ਸੀ ਤੇ ਰਸ ਸੀ ਤੇ ਪਾਣੀ ਲੈ ਕੇ ਗਏ ਹਵਾ ਹਰਾ ਤੇ ਫਰੂਟੀਆਂ ਵੰਡ ਗਏ ਆ।
ਉਹ ਅੱਗੇ ਇੱਕ ਖਬਰ ਆ ਰਹੀ ਹੈ ਕਿ ਕੁਝ ਨੌਜਵਾਨ ਗਏ ਸੀ ਬੇੜੀ ਦੇ ਵਿੱਚ ਕਿਸੇ ਪਰਿਵਾਰ ਨੂੰ ਪਾਣੀ ਦੇਣ ਵਾਸਤੇ, ਉਹ ਪਾਣੀ ਦੇ ਵਿੱਚ ਡੁੱਬ ਗਏ, ਬੇੜੀ ਤੇ ਗਏ ਸੀ ਬਲਕਿ, ਪਰ ਤੁਸੀਂ ਤੇ ਇੱਥੇ ਪੈਦਲ ਹੀ ਚੱਲ ਕੇ ਗਏ ਹੋ ਤੇ ਪੈਦਲ ਹੀ ਆ ਗਏ ਹੋ। ਤੁਸੀਂ ਜਾਨ ਨਹੀਂ ਲੱਗਦਾ ਕਿ ਜੋਖਮ ਦੇ ਵਿੱਚ ਪਾ ਕੇ ਗਏ ਹੋ?
ਜਦੋਂ ਸਰਕਾਰ ਕੋਲ ਹੈਗਾ ਕੱਖ ਨਹੀਂ ਤਾਂ ਅਸੀਂ ਕੀ ਕਰੀਏ? ਸਰਕਾਰ ਅੰਨੀ ਇਹਨੇ ਦਿਖਿਆ ਨਹੀਂ ਵੀ ਅੱਜ ਤੋਂ ਪਹਿਲਾਂ ਪਾਣੀ ਛੱਡ ਕੇ ਕੋਈ ਮਹੀਨਾ ਛੱਡ ਦਈਏ। ਇਹਨਾਂ ਨੂੰ ਪਤਾ ਸੀ ਵੀ ਪਾਣੀ ਆਉਣਾ ਵਾ ਤੇ ਝੋਨੇ ਦੀ ਬਰਬਾਦੀ ਕਿਉਂ ਕੀਤੀ ਇਹਨਾਂ ਨੇ? ਇਹਨਾਂ ਪਿਛਲੀ ਵਾਰੀ 6-6 8-800 ਰੁਪਈਆ ਮੁਆਵਜ਼ਾ ਲਿਆਇਆ ਸੀ ਸੈਂਟਰ ਸਰਕਾਰ ਵੱਲੋਂ, 4-4 ਹਜ਼ਾਰ ਰੁਪਈਆ ਸਾਨੂੰ ਮੁਆਵਜ਼ਾ ਦੇ ਗਏ ਤੇ ਮੂੰਹ ਹੀ ਪੂੰਝ ਤੇ। ਅੱਜ ਕੱਲ੍ਹ ਦੀਆਂ ਸਰਕਾਰਾਂ ਕਰਨ ਇਹ ਡਈਆਂ ਵਾ ਤੇ ਸੂੜੀ ਮਗਰੋਂ ਆਉਂਦੀ ਆ ਤੇ ਫੋਟੋਆਂ ਲਾਲ ਜੀ ਵਰਗੇ ਭੁੱਲਰ ਵਰਗੇ ਦਵਾ ਦਵ ਲਵਾਉਣ ਪੈਂਦੇ ਆ। ਇੱਥੇ ਕੁਛ ਵੀ ਜਿਹੜਾ ਵਾ ਸਰਕਾਰ ਦਾ ਕੋਈ ਵੀ ਨਹੀਂ ਮੰਨਦਾ ਜਿਹੜਾ ਚੰਗਾ ਵਾ, ਸਾਨੂੰ ਨਹੀਂ ਸਹਾਰ ਸਿੰਘ ਵਧੀਆ ਲੱਗੀ ਇੱਥੇ ਤੱਕ।
ਜਿਹੜੇ ਲੋਕਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਲੋਕਾਂ ਦੇ ਹਾਲਾਤ ਕਿਸ ਤਰੀਕੇ ਦੇ ਆ? ਕੀ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਤੁਸੀਂ ਆਪਣੇ ਸਵਾਲ ਸਾਹਮਣੇ ਰੱਖ ਰਹੇ ਹੋ, ਉੱਥੇ ਕੋਈ ਮੰਤਰੀ, ਕੋਈ ਵਿਧਾਇਕ, ਕੋਈ ਸਰਕਾਰ ਦਾ ਕਰਮਚਾਰੀ ਪਹੁੰਚਿਆ ਨਹੀਂ ਉੱਥੇ?
ਮੰਤਰੀ ਭਾਜੀ ਕਦੋਂ ਜਾਣਾ ਵਾ? ਮੰਤਰੀ ਉਦੋਂ ਜਾਣੇ ਆ ਜਦੋਂ ਵੋਟਾਂ ਲੈਣੀਆਂ ਵਾ। ਹੁਣ ਕੋਈ ਸਾਰ ਨਹੀਂ ਕਿਸੇ ਮੰਤਰੀ ਨੂੰ ਹੈਗੀ। ਇਹ ਜੋ ਵੀ ਸਹਾਇਤਾ ਹੁੰਦੀ ਆ ਬਾਬੇ ਸਰਹਲੀ ਸਾਹਿਬ ਵੱਲੋਂ ਜਾਣ ਡਈ ਆ, ਬਾਬਾ ਸੁੱਖਾ ਸਿੰਘ ਵੱਲੋਂ, ਉਹ ਸਿੰਘ ਉਹ ਭੇਜਣ ਡਏ ਆ। ਬਾਕੀ ਤਰ੍ਹਾਂ ਭਰਾ ਜਿਹੜੇ ਉਹ ਆਉਣ ਡਏ ਆ।
ਤੁਹਾਨੂੰ ਵੀ ਉਹਨਾਂ ਨੇ ਭੇਜਿਆ ਆ?
ਨਹੀਂ, ਸਾਨੂੰ ਉਹਨਾਂ ਨੇ ਭੇਜਿਆ, ਅਸੀਂ ਨੇ ਇਹਨਾਂ ਵੀਰਾਂ ਵੱਲੋਂ ਆਏ ਹਾਂ ਨਾਲ ਵੀ ਇਹ ਕਹਿੰਦੇ ਵੀਰ ਹੋਣੀ ਮਿਲੇ ਸੀ, ਇਹ ਸੇਵਾ ਕਰਨ ਵਾਸਤੇ ਆਏ ਸੀ ਨਾਲ ਤੇ ਅਸੀਂ ਨਾਲ ਆਏ ਆ।
ਆਮ ਕਰਕੇ ਜਿਹੜੇ ਲੋਕ ਸੇਵਾ ਲੈ ਕੇ ਆਉਂਦੇ ਆ, ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਆਉਂਦੇ, ਤਾਂ ਉਹਨਾਂ ਦੇ ਵੱਲੋਂ ਆਪਣਾ ਵਹੀਕਲ ਸਾਜੋ ਸਮਾਨ ਵਾਲਾ ਇੱਕ ਜਗ੍ਹਾ ਤੇ ਟਿਕਾਣੇ ਤੇ ਅੱਗੇ ਖਿਲਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਆਵਾਜ਼ ਦਿੱਤੀ ਜਾਂਦੀ ਹੈ ਕਿ ਆ ਕੇ ਲੈ ਜਾਓ। ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਜਾਨ ਜੋਖਮ 'ਚ ਪਾ ਕੇ ਗਏ ਹੋ?
ਇਹ ਉਹ ਤਾਂ ਠੀਕ ਆ ਭਾਜੀ, ਮੰਨੀ ਦੀ ਆ, ਬਾਕੀ ਹੁਣ ਕੀ ਕੀਤਾ ਜਾਵੇ? ਜੇ ਕਿਸੇ ਭਰਾ ਪੰਜਾਬੀ ਭਰਾ ਨੂੰ ਮੁਸੀਬਤ ਪਈ ਆ ਤੇ ਪੰਜਾਬੀ ਨੇ ਕੱਟਣੀ ਆ, ਕਿਸੇ ਮੰਤਰੀ ਨੇ ਨਹੀਂ ਕੱਟਣੀ, ਨਾ ਮੰਤਰੀ ਨੇ ਸਾਰ ਲੈਣੀ ਆ ਤੇ ਨਾ ਲੈ ਸਕਦਾ ਵਾ। ਇਹ 200 300 ਦੇ ਬੰਦਾ ਕੋਈ ਨਹੀਂ ਵੇਖਦਾ ਅੱਜ ਕੱਲ੍ਹ।
ਜਿਨ੍ਹਾਂ ਨੂੰ ਤੁਸੀਂ ਜਾ ਕੇ ਸਾਜੋ ਸਮਾਨ ਰਾਸ਼ਨ ਪਾਣੀ ਦੇ ਆਏ ਹੋ, ਉਹਨਾਂ ਦੇ ਕੋਲ ਕੀ ਲੱਗਦਾ ਕਿ ਸੀਐਮ ਭਗਵੰਤ ਮਾਨ ਸਾਹਿਬ ਦਾ ਹੈਲੀਕਾਪਟਰ ਦਾ ਭੇਜਿਆ ਹੋਇਆ ਰਾਸ਼ਨ ਪਾਣੀ ਨਹੀਂ ਪਹੁੰਚਿਆ?
ਉੱਥੇ ਸਰ ਤੇਲ ਮੁੱਕ ਗਿਆ ਤਾਂ ਹੈਲੀਕਾਪਟਰ ਕਿੱਧਰ ਜਾਊਗਾ? ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਆ, ਉਹ ਸ਼ੋਸ਼ੇਬਾਜ਼ੀ ਆ, ਫੋਟੋਆਂ ਲਵਾਉਂਦੇ ਆ। ਸਾਡੇ ਤੱਕ ਕੋਈ ਇੱਥੇ ਤੱਕ ਖਬਰ ਨਹੀਂ ਆਈ, ਇਹੋ ਜਿਹਾ ਕੋਈ ਵੀ ਨਹੀਂ ਆਇਆ ਮੰਤਰੀ ਬਣਿਆ। ਮੰਤਰੀਆਂ ਦੇ ਆਪਦੇ ਅਗਨ ਵੋਟਾਂ 'ਚ ਤੇਲ ਮੁੱਕ ਜਾਂਦੇ ਆ ਤੇ ਡੁੱਬ ਜਾਂਦੇ ਆ। ਠੀਕ ਹੈ ਜੀ, ਉਹਨਾਂ ਨੂੰ ਸਾਰ ਲਓ ਆਣ ਕੇ ਜਿਨ੍ਹਾਂ ਦੇ ਘਰ ਪਾੜ ਗਏ ਆ, ਕੋਠੇ ਪਾੜ ਗਏ, ਕੋਠਿਆਂ ਤੇ ਚੜ੍ਹੇ ਬੈਠੇ ਆ।
ਵਾਹਵਾ ਨੁਕਸਾਨ ਹੋ ਗਿਆ ਅੱਗੇ।
ਬਹੁਤ ਜ਼ਿਆਦਾ ਹੋ ਗਿਆ ਜੀ। ਇਹ ਲੋਕ ਵੇਖਦੇ ਆ ਵੀ ਅਸੀਂ ਅੱਜ 23 ਵਾਲਾ ਆ ਗਿਆ ਸੀ ਪਾਣੀ, ਹੁਣ 25 ਵਾਲਾ, ਇੱਥੇ ਕੀ ਬਣੂਗਾ? ਬਣਨਾ ਕੀ ਆ? ਇਹੋ ਕੁਛ ਹੋਣਾ ਵਾ। ਸਰਕਾਰਾਂ ਦੇ ਪੱਲੇ ਕੱਖ ਨਹੀਂ ਆ। ਕਹਿੰਦੇ ਸਾਡੇ ਕੋਲ ਖਜ਼ਾਨਾ ਭਰਿਆ, ਖਜ਼ਾਨਾ ਕੀ ਕਰਨਾ ਸੀ? ਖਜ਼ਾਨਾ ਦੇ ਇਹਨਾਂ ਹੁਣ ਤਾਂ ਹੁਣ 25-25 ਹਜ਼ਾਰ ਰੁਪਈਆ ਲਾ ਕੇ ਫਸਲਾਂ ਦਾ ਗਰੀਬ ਬੈਠੇ ਆ, ਉੱਥੇ ਕੀ ਕੀਤਾ ਜਾਊਗਾ?
ਖਾਣਾ ਦੇ ਪੁੱਤਾਂ ਦੀ ਸਹੁੰਆਂ ਤੇ ਵੀ ਆ 25-25 ਹਜ਼ਾਰ ਰੁਪਈਆ ਜਿਹੜਾ ਵਾ ਅਸੀਂ ਹਰ ਜ਼ਮੀਨਦਾਰ ਨੂੰ ਦਵਾਂਗੇ। ਇਹੋ ਕੰਮ ਛੱਡਣਾ ਤੇ ਅੱਜ ਤੋਂ 2 ਮਹੀਨੇ ਪਹਿਲਾਂ ਛੱਡ ਦੇ, ਕੋਈ ਝੋਨਾ ਤਾਂ ਨਾ ਕੋਈ ਲਾਉਂਦਾ। ਪਹਿਲਾਂ ਖਰਚਾ ਜਿਹੜਾ ਸੀ ਘਰੋਂ ਲਾ ਕੇ ਉਹ ਵੀ ਖਤਮ ਹੋ ਚੁੱਕਾ।
ਤੁਸੀਂ ਸਰਹੱਦੀ ਏਰੀਏ ਦੇ ਨਾਲ ਸੰਬੰਧਿਤ ਹੋ, ਜਦੋਂ ਵੀ ਹੜ੍ਹ ਆਉਂਦੇ ਨੇ ਤੇ ਬਹੁਤ ਸਾਰਾ ਨੁਕਸਾਨ ਤੁਹਾਨੂੰ ਲੋਕਾਂ ਨੂੰ ਝੱਲਣਾ ਪੈਂਦਾ ਹੈ। ਕੀ ਲੱਗਦਾ ਕਿ ਜਿੰਨੀਆਂ ਵੀ ਸਰਕਾਰਾਂ ਵੇਲੇ ਅਜੇ ਤੱਕ ਜਿਹੜੀਆਂ ਸੱਤਾ ਦੇ ਵਿੱਚ ਰਹੀਆਂ ਨੇ, ਉਹਨਾਂ ਦੇ ਵੇਲੇ ਇਸ ਤਰੀਕੇ ਦੇ ਜਦੋਂ ਮਾਹੌਲ ਬਣਦੇ ਨੇ, ਸਾਰਿਆਂ ਦਾ ਰਵੱਈਆ ਤੁਹਾਨੂੰ ਸਾਰੇ ਲੋਕਾਂ ਨੂੰ ਲੈ ਕੇ ਇਦਾਂ ਦਾ ਹੀ ਰਿਹਾ ਆ ਜੀ?
ਅਕਾਲੀ ਦਲ ਜਿਹੜੇ ਸੀ ਨਾ, ਸਾਨੂੰ ਕੋਈ ਧੜ ਸਾਰੀ ਇੱਕੋ ਜਿਹੀ ਆ। ਅਕਾਲੀ ਦਲ ਨੇ 12-12 ਹਜ਼ਾਰ ਰੁਪਈਆ ਸਹੂਲਤ ਵੀ ਦਿੱਤੀ ਸੀ, ਜੇ ਕਿਸੇ ਗਰੀਬ ਭਰਾ ਦੀ ਪੈਲੀ ਢੱਠੀ ਉਹ ਵੀ ਦਿੱਤੀ ਸੀ। ਹੁਣ ਵੀ ਸੁਖਬੀਰ ਬਾਦਲ ਜਿਹੜਾ ਵਾ ਘਰ ਘਰ ਜਾਏ ਦੇ ਲੋਕਾਂ ਦੇ ਘਰਾਂ 'ਚ ਜਾ ਰਿਹਾ ਵਾ, ਫਿਰੋਜ਼ਪੁਰ ਏਰੀਏ ਜਾ ਰਿਹਾ ਵਾ, ਹੁਣ ਡੇਰੇ ਬਾਬੇ ਨਾਨਕ ਗਿਆ ਆ ਵਾ, ਸੁਲਤਾਨਪੁਰ ਲੋਧੀ ਪਹੁੰਚਿਆ ਸੀ, ਉੱਥੇ ਕੋਈ 18,000 ਲੀਟਰ ਡੀਜ਼ਲ ਦਿੱਤਾ ਆ। ਐਵੇਂ ਸਰਕਾਰ ਦੀ ਸਹਾਇਤਾ ਹਰ ਕੋਈ ਕਰ ਰਿਹਾ ਵਾ।
ਮੁੱਖ ਮੰਤਰੀ ਮਾਨ ਸਾਹਿਬ ਕਹਿੰਦੇ ਕਿ ਜੋ ਮਰਜ਼ੀ ਕਰੀ ਜਾਣ ਅਕਾਲੀ ਦਲ ਵਾਲੇ, ਇੱਥੇ ਡਾਇਨਾਸੌਰ ਤੇ ਆ ਸਕਦੇ, ਪਰ ਅਕਾਲੀ ਦਲ ਵਾਲੇ ਭੁੱਲ ਜਾਣ ਕਿ ਇੱਥੇ ਅਕਾਲੀਆਂ ਦਾ ਰਾਜ ਆਜੂ ਫਿਰ।
ਉਹ ਤੇ ਭਲਾ ਗੱਲ ਕੀ, ਗਾਂਹ ਦੇ ਚੁਟਕਲੇ ਸੀ, ਚੁਟਕਲੇ ਛਡਾਤੇ ਆ ਤੇ ਸਰਕਾਰ ਮਗਰ ਲਾ ਲਈ, ਪਬਲਿਕ ਲਾ ਲਈ ਆ। ਤੇ ਗਾਂਹ ਪਬਲਿਕ ਚੁਟਕਲਿਆਂ ਤੇ ਨਹੀਂ ਰਹਿੰਦੀ, ਗਾਂਹ ਦਾ ਸਮਾਂ ਸੋਚਣ ਕਿ ਕਿਹਨੂੰ ਆਉਣਾ ਸੱਤੇ 'ਚ, ਕਿਹਨੇ ਨਹੀਂ ਆਉਣਾ। ਇੱਥੇ ਤੇ ਜਿਹੜੀ ਆ ਨਾ ਆਉਂਦੀ ਆ ਮਗਰੋਂ ਜਾਂਦੀ ਆ। ਪਹਿਲਾਂ ਕੁਛ ਮੰਤਰੀ ਜਿਹੜੇ ਆ ਸਰਪੰਚਾਂ ਦੇ ਹੱਥੋਂ ਵਿਕ ਜਾਂਦੇ ਆ, ਸਰਪੰਚਾਂ ਨੂੰ ਬਣਾ ਲੈਂਦੇ ਆ, ਕੋਈ 10-10 15-15 ਲੱਖ ਲੈ ਲੈਂਦੇ, ਉਹ ਰੱਜ ਜਾਂਦੇ ਆ, ਉਹ ਆਪਦੇ ਘਰੇ ਚਲ ਜਾਂਦੇ ਆ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਵਰਕਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਤੇ ਜਾ ਕੇ ਉਹਨਾਂ ਲੋਕਾਂ ਦੀ ਬਾਂਹ ਫੜੋ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਬੋਲੇ ਹੋ, ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਹੈ, ਤਾਂ ਬਹੁਤ ਸਾਰੇ ਲੋਕ ਇਹ ਵੀ ਤਗਾਜ਼ਾ ਲਾ ਲੈਣਗੇ ਕਿ ਤੁਹਾਨੂੰ ਵੀ ਕਿਤੇ ਸੁਖਬੀਰ ਸਿੰਘ ਬਾਦਲ ਨੇ ਤਾਂ ਨਹੀਂ ਸਿੰਬਲ ਦਿੱਤਾ ਕਿ ਤੁਸੀਂ ਉੱਧਰ ਜਾਓ, ਮਦਦ ਕਰੋ, ਤੁਸੀਂ ਵਰਕਰ ਹੋ ਉਹਨਾਂ ਦੇ?
ਨਾ ਜੀ ਨਾ ਜੀ, ਅਸੀਂ ਕੋਈ ਵਰਕਰ ਨਹੀਂ ਜੀ, ਅਸੀਂ ਆਪਣੇ ਪਹਿਲਾਂ ਸੀ, ਹੁਣ ਅਸੀਂ ਆਦੀ ਸੰਗਤ ਦੇ ਰੂਪ ਚ ਆ। ਸੰਗਤ ਸਾਡੀ ਪਹਿਲਾਂ ਵਾ, ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆ,
ਆਜ਼ਾਦ ਤੌਰ ਤੇ ਆਏ ਹੋ।
ਆਜ਼ਾਦ ਤੌਰ ਤੇ ਆਏ ਆ।
ਬਿਲਕੁਲ। ਤਾਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ। ਬਾਬਾ ਜੀ, ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਸੰਸਥਾਵਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਆਪ ਮੁਹਾਰੇ ਸੇਵਾਵਾਂ ਕੀਤੀਆਂ ਜਾ ਰਹੀਆਂ, ਤਾਂ ਇਸੇ ਦੇ ਨਾਲ ਤੁਹਾਡੇ ਹਿਸਾਬ ਦੇ ਨਾਲ ਤੁਸੀਂ ਵੀ ਇਸ ਇਲਾਕੇ ਦੇ ਨਾਲ ਸੰਬੰਧਿਤ ਹੋ, ਹਾਲਾਤ ਕਿੱਦਾਂ ਦੇ ਨਜ਼ਰ ਆ ਰਹੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸਾਹਿਬ ਸਿੰਘ ਇਸੇ ਪਿੰਡ ਦਾ। ਬਾਕੀ ਇਹਨਾਂ ਜੀ ਪਹਿਲਾਂ ਤੇ ਗੱਲ ਆਪਾਂ ਕਰਦੇ ਹਾਂ ਵੀ ਉਤਲਾ ਇਲਾਕਾ ਜਿਹੜਾ ਉਹਨਾਂ ਨੇ ਡੋਬਿਆ ਆਪਣਾ ਹੈਡ ਤੋਂ ਉੱਤੇ, ਉਹ ਡੋਬਿਆ, ਉਹ ਡੋਬ ਕੇ ਮੁੜ ਕੇ ਪਾਣੀ ਸਾਰਾ ਇੱਧਰ ਛੱਡਤਾ, ਮੁੜ ਕੇ ਇਹ ਡੋਬਿਆ। ਇਹ ਤਾਂ ਸੰਸਥਾ ਹੀ ਆ ਮਾੜਾ ਮੋੜ ਜਿਹੜਾ ਕੋਈ ਸਾਥ ਦੇ ਰਹੀਆਂ, ਕੋਈ ਸਰਕਾਰ ਕੋਈ ਨਹੀਂ ਸਾਥ ਦੇ ਰਹੀ ਜੀ। ਤੇ ਬਾਕੀ ਆਹ ਜਿਹੜੇ ਵੀਰ ਆਏ ਆ, ਇਸ ਤਰ੍ਹਾਂ ਹੋਰ ਵੀ ਕਈ ਵੀਰ ਪਾਣੀ ਵਿੱਚ ਦੀ ਲੰਘ ਕੇ ਕੋਈ ਪਾਣੀ ਦੇ ਆਇਆ, ਕੋਈ ਕੋਈ ਨਾ ਕੁਛ। ਇੰਨੇ ਨਾਲ ਜੀ ਸਾਡਾ ਮਨ ਜਿਹੜਾ ਥੋੜ੍ਹਾ ਜਿਹਾ ਹੋ ਜਾਂਦਾ ਵੀ ਸਾਡੇ ਮਗਰ ਤੇ ਕੋਈ ਆਉਂਦਾ ਹੋ ਸਕਦਾ, ਸਾਡਾ ਰਿਸ਼ਤੇਦਾਰ ਵੀ ਕਈ ਵਾਰ ਨਹੀਂ ਇਹ ਗੱਲ ਦੀ ਇਹ ਬਾਂਹ ਕੋਈ
ਆਹ ਵੇਖੋ ਜ਼ੂਮ ਕਰਕੇ ਵੇਖਿਆ ਜਾਵੇ ਉਧਰ ਵੇਖੋ ਕਿਤਨਾ ਸੰਗਤ ਆ ਰਹੀ ਆ, ਪਾਣੀ ਵਿੱਚ ਦੀ ਆ ਰਹੀ ਆ।
ਬਿਲਕੁਲ, ਇੱਧਰ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਕੋਲੇ ਕੋਈ ਆਵਾਜਾਈ ਦਾ ਪ੍ਰਬੰਧ ਨਾ ਹੋਣ ਕਰਕੇ ਉਹਨਾਂ ਨੂੰ ਆਪ ਮੁਹਾਰੇ ਪਾਣੀ ਦੇ ਵਿੱਚੋਂ, ਜੋਖਮ ਦੇ ਵਿੱਚੋਂ, ਕਿਉਂਕਿ ਪਾਣੀ ਅੰਤਾਰੂ ਹੈ, ਵੱਡੀ ਤਾਦਾਦ ਦੇ ਵਿੱਚ 8-8 10-10 ਫੁੱਟ ਹੈ ਜਿਹੜਾ ਪਾਣੀ ਭਰ ਚੁੱਕਾ ਹੈ।
ਬਾਂਹ ਫੜਦਾ।
ਤਾਂ ਇਸੇ ਨੂੰ ਲੈ ਕੇ ਆਮ ਲੋਕਾਂ ਦੇ ਸਾਹਮਣੇ ਵੱਡੀ ਸਮੱਸਿਆ, ਤਾਂ ਆਵਾਜਾਈ ਦਾ ਵੀ ਕਿਸੇ ਤਰੀਕੇ ਦਾ ਕੋਈ ਸਾਧਨ ਜਿਹੜਾ ਇਸ ਜਗ੍ਹਾ ਤੇ ਨਹੀਂ ਨਜ਼ਰ ਹੁੰਦਾ ਆ ਰਿਹਾ। ਤਾਂ ਇਧਰਲੇ ਪਾਸੇ ਦਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ। ਉਹੀ ਦਰਿਆ ਹੈ ਜਿਹੜਾ ਹਰੀਕੇ ਪੱਤਨ ਤੋਂ ਪਾਕਿਸਤਾਨ ਵਾਲੇ ਪਾਸੇ ਨੂੰ ਪੰਜਾਬ ਦੇ ਸਰਹੱਦੀ ਪਿੰਡਾਂ ਦਾ ਉਜਾੜਾ ਕਰਦਿਆਂ ਹੋਇਆਂ ਲੰਘਦਾ ਹੈ। ਤਾਂ ਇਹ ਤਸਵੀਰਾਂ ਨੇ, ਪਾਣੀ ਕਿਵੇਂ ਸ਼ੂਕਾਂ ਮਾਰਦਾ ਹੋਇਆ ਇਸ ਜਗ੍ਹਾ ਤੋਂ ਨੇੜੇ ਤੋਂ ਗੁਜ਼ਰਿਆ। ਤਾਂ ਬਿਲਕੁਲ ਦਰਿਆ ਦੇ ਕੰਢੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਸ ਕੰਢੇ ਤੇ ਦੇਖ ਸਕਦੇ ਹੋ ਕਿ ਜਿਹੜੇ ਪਿੰਡ ਵਸੇ ਹੋਏ ਨੇ, ਜਿਹੜੇ ਖੇਤ ਨੇ, ਜਿਹੜੇ ਲੋਕ ਨੇ, ਉਹਨਾਂ ਦਾ ਆਰਥਿਕ ਤੌਰ ਤੇ ਕਿਸ ਤਰੀਕੇ ਦੇ ਨਾਲ ਕਿੰਨਾ ਵੱਡਾ ਨੁਕਸਾਨ ਹੋਇਆ ਹੈ। ਇਧਰਲੇ ਪਾਸੇ ਗੁਰਦੁਆਰਾ ਢਾਬਸਰ ਸਾਹਿਬ ਹੈ। ਗੁਰਦੁਆਰਾ ਸਾਹਿਬ ਵੀ ਬਿਲਕੁਲ ਦਰਿਆ ਦੇ ਕੰਢੇ ਤੇ ਬਣਿਆ ਹੋਇਆ ਏ ਤੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਹੈ। ਗੁਰਦੁਆਰਾ ਸਾਹਿਬ ਦੀ ਵੱਡੀ ਇਮਾਰਤ ਹੋਣ ਕਰਕੇ ਇੱਥੇ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਹੈ, ਉਹ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਨ ਲੈ ਕੇ ਬੈਠੀ ਹੋਈ ਹੈ। ਔਰ ਇੱਥੇ ਪਸ਼ੂਆਂ ਦਾ ਚਾਰਾ ਜਾਂ ਇੱਥੇ ਜਿੰਨੀਆਂ ਵੀ ਹੋਰ ਲੋੜੀਂਦੀਆਂ ਚੀਜ਼ਾਂ ਨੇ, ਸੰਗਤ ਵੱਲੋਂ ਭੇਜੀਆਂ ਜਾ ਰਹੀਆਂ ਨੇ। ਤੇ ਖਾਸ ਤੌਰ ਤੇ ਇਸੇ ਚੁਣੌਤੀ ਦੇ ਮੱਦੇਨਜ਼ਰ ਆਮ ਲੋਕਾਂ ਦੇ ਕੀ ਹਾਲਾਤ ਨੇ, ਤੁਸੀਂ ਖੁਦ ਵੀ ਤਗਾਦਾ ਲਗਾ ਸਕਦੇ ਹੋ। ਤੇ ਬਹੁਤ ਸਾਰੇ ਲੋਕਾਂ ਦੇ ਹੋਰ ਵੀ ਜਿਵੇਂ ਸੁਨੇਹੇ ਆ ਰਹੇ ਨੇ, ਮੈਸੇਜ, ਫੋਨ ਕਾਲਸ ਆ ਰਹੇ ਨੇ ਔਰ ਉਹ ਜਾਣਨਾ ਚਾਹੁੰਦੇ ਨੇ ਕਿ ਇਸ ਵਕਤ ਹੜ੍ਹ ਤੋਂ ਪੀੜਤ ਲੋਕਾਂ ਨੂੰ ਖਾਸ ਤੌਰ ਤੇ ਕਿਹੜੀ ਚੀਜ਼ ਦੀ ਮੁੱਖ ਤੌਰ ਤੇ ਜ਼ਰੂਰਤ ਹੈ। ਬਾਈ ਜੀ, ਬਹੁਤ ਸਾਰੇ ਲੋਕਾਂ ਦੇ, ਸਮਾਜ ਸੇਵੀਆਂ ਦੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਫੋਨ ਆ ਰਹੇ ਨੇ ਤੇ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਕਿ ਲੋਕਾਂ ਨੂੰ ਇਸ ਵੇਲੇ ਹੋਰ ਕਿਹੜੀ ਚੀਜ਼ ਦੀ ਲੋੜ ਜਾਪਦੀ ਹੈ?
ਅੱਜ ਕੱਲ੍ਹ ਸਰ ਜਿਹੜੀ ਆ ਸੂੜੀ ਦੀ ਬਹੁਤ ਜ਼ਰੂਰਤ ਆ। ਸੂੜੀ ਕੋਈ ਵੀ ਭਰਾ ਜਿਹੜਾ ਵਾ ਉਹ ਜ਼ਰੂਰ ਲੈ ਕੇ ਆਵੇ।
ਸੂੜੀ ਕਿਹੜੀ ਚੀਜ਼ ਨੂੰ ਕਹਿੰਦੇ ਹੋ?
ਚੋਕਰ, ਚੋਕਰ ਜੀ।
ਠੀਕ ਹੈ।
ਜਿਹੜਾ ਅੱਜ ਕੱਲ੍ਹ ਚੋਕਰ ਹੀ ਲੰਘਦਾ, ਕੋਈ ਜਿਹੜੀ ਗੱਠ ਲੈ ਕੇ ਆ ਜਾਂਦਾ ਵਾ, ਜਿਹਦੀ ਕਲਿੱਕ ਪੈ ਗਈ ਉਹਦੇ ਘਰੇ ਪਈਆਂ ਰਹਿੰਦੀਆਂ ਵਾ। ਜਿਹਦੀ ਸੂੜੀ ਚੱਲ ਜਾਂਦੀ ਉਹ ਘਰੇ ਘਰੇ 50 30 25 ਕਿਲੋ ਦੀ ਸੂੜੀ ਆ।
ਜਿਹੜੀ ਮਤਲਬ ਚੋਕਰ ਆ ਜਾਂ ਪਸ਼ੂਆਂ ਦਾ ਚਾਰਾ, ਉਹ ਲੋਕਾਂ ਦੇ ਘਰਾਂ ਤੱਕ, ਜਿਹੜੇ ਪਾਣੀ 'ਚ ਫਸੇ ਉਹਨਾਂ ਤੱਕ ਪਹੁੰਚਣਾ ਚਾਹੀਦਾ।
ਉਹਨਾਂ ਤੱਕ ਪਹੁੰਚਣਾ ਚਾਹੀਦਾ। ਜਿਹੜੀਆਂ ਗੱਠਾਂ ਵਾ, ਕਿਸੇ ਦੇ ਘਰੇ 5 ਰਹਿ ਗਈਆਂ, ਕਿਸੇ ਦੇ ਘਰੇ 10 ਰਹਿ ਗਈਆਂ, ਉਹ ਕੋਈ ਸੇਵਾ ਕਿਸੇ ਦੀ ਸਫਲ ਨਹੀਂ ਹੋਣ ਡਈ।
ਬਿਲਕੁਲ ਬਿਲਕੁਲ। ਫਿਰੋਜ਼ਪੁਰ ਇਲਾਕੇ ਦੀਆਂ, ਬੰਡਾਲੇ ਦੀਆਂ ਜਾਂ ਇਹਦੇ ਆਸ-ਪਾਸ ਦੇ ਹੋਰ ਜਿੰਨੇ ਵੀ ਪਿੰਡ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਔਰ ਮੇਰੇ ਸੱਜੇ ਹੱਥ ਕਾਲੇਕੇ ਪਿੰਡ ਪੈ ਜਾਂਦਾ ਹੈ ਔਰ ਇਸ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਨੇ ਆਪ ਮੁਹਾਰੇ ਸੇਵਾਵਾਂ ਕਰਕੇ ਆਏ ਨੇ ਔਰ ਇਸੇ ਨੂੰ ਲੈ ਕੇ ਖਾਸ ਤੌਰ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਸੀ, ਉਹ ਇੰਤਜ਼ਾਮ ਗਰਾਊਂਡ ਤੇ ਬਿਲਕੁਲ ਵੀ ਨਜ਼ਰ ਨਹੀਂ ਆ ਰਹੇ। ਇਸੇ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵੀ ਸਮੇਂ-ਸਮੇਂ ਤੇ ਬਹੁਤ ਸਾਰੇ ਸਵਾਲੀਆ ਚਿੰਨ੍ਹ ਰਹੇ ਨੇ, ਪਰ ਦੇਖਣਾ ਹੋਵੇਗਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਆਉਣ ਵਾਲੀਆਂ ਜਿਹੜੀਆਂ ਸੱਤਾਧਾਰੀ ਤੇ ਸੱਤਾਹੀਨ ਪੋਲੀਟੀਕਲ ਧਿਰਾਂ ਨੇ, ਉਹਨਾਂ ਦਾ ਜਿਹੜਾ ਪ੍ਰਬੰਧ ਹੈ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।